ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੀ ਸਾਰੀ ਸੰਗਤ ਦਾ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਸਟੂਡੈਂਟ ਜੱਥਾ ਭੇਜਿਆ ਸਾਡੇ ਗੁਰਦੁਆਰੇ ਦੇ ਵਿੱਚ ਪ੍ਰਚਾਰ ਕਰਨ ਵਾਸਤੇ। ਪੱਚੀ ਮਈ ਤੋਂ ਅੱਜ ਅ, ਗਿਆਰਾਂ ਜੂਨ ਤੱਕ ਜਿਹੜੇ ਇਹ ਕੀਰਤਨ ਸਮਾਗਮ ਚੱਲ ਰਿਹਾ, ਕਥਾ ਵਿਚਾਰਾ ਚੱਲ ਰਹੀਆਂ ਹਨ, ਬੱਚਿਆਂ ਨੂੰ ਅ, ਸੰਥਿਆ ਦੇ ਰਹੀ ਅ, ਦਿੱਤੀ ਜਾ ਰਹੀ ਆ, ਕ- ਵਿਚ- ਕਥਾ ਦੇ ਵਿਚਾਰਾ ਕੀਤੇ ਹਨ। ਬਹੁਤ ਵਧੀਆ ਢੰਗ ਨਾਲ ਇਹਨਾਂ ਵੀਰਾਂ ਨੇ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ ਗੁਰਮਤਿ ਦੀ। ਬ- ਅਸੀਂ ਸ਼੍ਰੋਮਣੀ ਕਮੇਟੀ ਦਾ ਤਹਿ ਦਿਲੋਂ ਤੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਸਾਡੇ ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਤੇ ਸਹੀ ਢੰਗ ਨਾਲ ਸਿੱਖਿਆ ਦਿੱਤੀ ਆ ਸਿੱਖੀ ਦੀ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਅੱਗੇ ਤੋਂ ਐਦਾਂ ਹੀ ਇਹ ਛੇ ਛਮਾਹੀ ਜਾਂ ਸਾਲ ਬਾਅਦ ਇਹ ਜਿਹੜੇ ਉਪਰਾਲੇ ਕਰਦੇ ਰਹਿਣ ਤੇ ਜਿਹੜੀ ਸਾਰੀ ਸਾਡੀ ਪੀੜ੍ਹੀ ਆ ਤਿਆਰ ਬਰ ਤਿਆਰ ਵੱਧਦੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਦੀਪ ਕੌਰ ਸਨ of Gurnishan Singh.
ਇੱਕ ਮਿੰਟ, ਇੱਕ ਮਿੰਟ ਬਹਿ ਜਾਓ, ਇੱਕ ਮਿੰਟ, ਇੱਕ ਮਿੰਟ। ਅੱਛਾ, ਤੁਸੀਂ ਕੀ ਸੁਣਾਉਣਾ ਸੀ? ਤੁਸੀਂ ਆਂਦੇ ਸੀ ਸੁਣਾਉਣਾ।
ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ, ਪੰਥ ਕੀ। ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਲਾਗ ਤੇ ਦੀਵਾਨ ਰਹੇ, ਲਾਗ ਤੇ ਦੀਵਾਨ ਰਹੇ। ਬੋਲੇ ਸੋ ਨਿਹਾਲ। ਅੱਛਾ, ਇੱਕ ਵੀਡੀਓ ਆਪਾਂ ਹੋਰ।
ਖਾਲਸਾ ਵਾਹਿਗੁਰੂ ਜੀ ਕੀ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇਹ ਬੱਚੇ ਇੱਥੇ ਭੇਜੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਗੁਰਮਤਿ ਸਮਾਗਮ ਬੜੀ ਵਧੀਆ ਢੰਗ ਦੇ ਨਾਲ ਚੱਲਦਾ ਰਿਹਾ। ਦੋਵੇਂ ਦਿਨ ਸਮਾਗਮ ਅੰਮ੍ਰਿਤ ਵੇਲੇ, ਸ਼ਾਮਾਂ ਦੇ ਵੇਲੇ ਦੀਵਾਨ ਸਾਜਦੇ ਰਹੇ। ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਰਹੀਆਂ, ਗੁਰਮੁਖੀ ਸਿਖਾਈ ਜਾਈ ਰਹੀ ਜਾਂਦੀ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।